ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਆਦੇਸ਼ ਦਿੱਤੇ ਗਏ। ਉਹਨਾਂ ਦੇ ਆਦੇਸ਼ ਦੇ ਅਨੁਸਾਰ ਗੁਰਦੁਆਰਾ ਸਾਹਿਬ ਪਿੰਡ ਬੱਬਨਪੁਰ ਢਾਣੀ ਵਿਖੇ ਦੀਵਾਨ ਸਜਾਏ ਗਏ। ਇਹ ਜਿਹੜੇ ਦੀਵਾਨ ਸੀਗੇ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਭਾਈ ਮੱਤੀ ਦਾਸ ਅਤੇ ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਅਤੇ ਇਸ ਦੇ ਨਾਲ ਨਾਲ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਪੁਰਬ ਨੂੰ ਸੰਬੰਧ ਕਰਦੇ ਹੋਏ ਸਜਾਏ ਗਏ। ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸੰਬੰਧ ਸ਼ਹੀਦੀ ਨਗਰ ਕੀਰਤਨ ਨੂੰ ਸਜਾਉਣ ਵਾਸਤੇ ਅਸਾਮ ਤੋਂ ਜਥਾ ਰਵਾਨਾ ਹੋਈ।
ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ, ਗੁਰੂ ਸਾਹਿਬ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀਦਾਸ, ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਤਾ ਗੱਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਜਿਹੜੀ ਰੂਪ ਵਿੱਚ ਮਨਾਈ ਜਾ ਰਹੀ ਹੈ। ਇਸ ਸੰਬੰਧ ਵਿੱਚ ਜਿਹੜਾ ਇੱਕ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਜਿਹੜਾ ਉਹ ਇੱਕੀ ਤਰੀਕ ਇੱਕੀ ਅਗਸਤ ਨੂੰ ਆਰੰਭ ਹੋ ਰਿਹਾ, ਜਿਹੜਾ ਪੰਜ- ਹਿੰਦੁਸਤਾਨ ਦੇ ਲਗਭਗ ਤੇਈ ਸਟੇਟਾਂ ਤੋਂ ਹੁੰਦਾ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਮਾਪਤ ਹੋ ਰਿਹਾ। ਇਸ ਨਗਰ ਕੀਰਤਨ 'ਚ ਵੱਡੇ ਵੱਡੇ ਸਟੇਟ ਨੇ, ਜਿਸ ਤਰ੍ਹਾਂ ਯੂਪੀ ਆ, ਫਿਰ ਮਹਾਰਾਸ਼ਟਰ ਆ, ਗੁਜਰਾਤ ਆ, ਲਗਭਗ ਵੱਡੇ ਸਟੇਟ ਕਵਰ ਕੀਤੇ ਜਾ ਰਹੇ ਨੇ। ਇਸ ਨਗਰ ਕੀਰਤਨ ਦੀ ਵਿਲੱਖਣਤਾ ਇਹ ਹੈ ਕਿ ਇਹ ਹਰ ਇਸ ਜਿਹੜੇ ਵੱਖ-ਵੱਖ ਧਰਮਾਂ ਦੇ ਲੋਕ ਉਹ ਵੀ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਸਿੱਖ ਕੌਮ ਹਮੇਸ਼ਾ ਹੀ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ। ਸਿੱਖ ਕੌਮ ਦੀ ਜਿਹੜੀ ਗੁਰੂ ਮਹਾਰਾਜ ਨੇ ਸਾਨੂੰ ਸਿਧਾਂਤ ਦਿੱਤਾ ਆ, ਗੁਰੂ ਮਹਾਰਾਜ ਨੇ ਸਾਨੂੰ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਦਾ ਸਿਧਾਂਤ ਦਿੱਤਾ ਹੈ। ਸਿੱਖ ਕੌਮ ਹਮੇਸ਼ਾ ਹੀ ਹਰ ਇੱਕ ਦੇ ਦੁੱਖ ਸੁੱਖ 'ਚ ਵੀ ਸ਼ਾਮਲ ਹੁੰਦੀ ਰਹੀ ਹੈ। ਤੇ ਇਹ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਆ, ਉਹ ਵੀ ਇੱਕ ਕਹਿ ਲਈਏ ਕਿ ਹਿੰਦੁਸਤਾਨ ਦੇ ਸਭ ਤੋਂ ਵੱਡੇ ਧਰਮ ਜਿਹੜੇ ਹਿੰਦੂ ਧਰਮ ਦੀ ਰੱਖਿਆ ਲਈ ਇਹ ਕੁਰਬਾਨੀ ਦਿੱਤੀ ਗਈ ਸੀ, ਉਹ ਵੀ ਇੱਕ ਨਗਰ ਕੀਰਤਨ ਜਿਹੜਾ ਉਹ ਪੁਕਾਰ ਰੂਪ ਵਿੱਚ ਨਗਰ ਕੀਰਤਨ ਜਿਹੜਾ ਉਹ ਨਿਕਲ ਰਿਹਾ। ਇਸ ਤਰ੍ਹਾਂ ਜਿਹੜੇ ਵੱਖ-ਵੱਖ ਸਟੇਟਾਂ ਤੋਂ ਇਹ ਨ- ਨਗਰ ਕੀਰਤਨ ਆਰੰਭ ਹੋਣੇ ਨੇ। ਸਭ ਤੋਂ ਪਹਿਲਾਂ ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਤੋਂ ਇੱਕੀ ਤਰੀਕ ਨੂੰ ਆਰੰਭ ਹੋਣਾ। ਉਸ ਦਿਨ ਇੱਕ ਦਿਨ ਪਹਿਲਾਂ ਵੀਹ ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਰਾਤ ਦਾ ਸਮਾਗਮ ਹੋਵੇਗਾ, ਜਿਸ ਵਿੱਚ ਸਿੰਘ ਸਾਹਿਬਾਨ, ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਚੰਦਰ ਸਿੰਘ ਜੀ ਧਾਮੀ ਜੀ, ਅਤੇ ਵੱਖ-ਵੱਖ ਸਟੇਟਾਂ ਤੋਂ ਆਈਆਂ ਸੰਗਤਾਂ ਵੀ ਉਸ ਸਮਾਗਮ ਵਿੱਚ ਸ਼ਾਮਲ ਹੋ ਰਹੀਆਂ ਨੇ। ਇਹ ਨਗਰ ਕੀਰਤਨ ਉੱਥੋਂ ਆਰੰਭ ਹੋ ਕੇ ਤੇ ਤੀਹ ਤਰੀਕ ਨੂੰ ਗੁਰਦੁਆਰਾ ਤਖਤ ਸ੍ਰੀ ਪਟਨਾ ਸਾਹਿਬ, ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਜਦ ਪਹੁੰਚੇਗਾ, ਉੱਥੋਂ ਇਹ ਅਗਲਾ ਪੜਾਅ ਤੇ ਜਦ ਚੱਲੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਨੂੰ ਵੱਧ ਚੜ੍ਹ ਕੇ ਸ਼ਾਮਲ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਮੈਂ ਜਿਹੜੇ ਸਾਡਾ ਸਟਾਫ ਜਾ ਰਿਹਾ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਮੁਲਾਜ਼ਮ ਜਾ ਰਹੇ ਨੇ ਉਹ ਜਾਬਤੇ 'ਚ ਰਹਿ ਕੇ ਸੰਗਤਾਂ ਨਾਲ ਪਿਆਰ ਸਤਿਕਾਰ ਨਾਲ ਪੇਸ਼ ਆ ਕੇ ਇਸ ਨਗਰ ਕੀਰਤਨ ਦੀ ਸ਼ੋਭਾ ਵਧਾਉਣ, ਤਾਂ ਜੋ ਸ਼੍ਰੋਮਣੀ ਕਮੇਟੀ ਦਾ ਜਿਹੜਾ ਉਹ ਨਾਂ ਆ ਉਹ ਵਿਸ਼ਵ ਪੱਧਰ ਤੇ ਜਿਸ ਤਰ੍ਹਾਂ ਅੱਗੇ ਚੱਲ ਰਿਹਾ ਤੇ ਇੱਦਾਂ ਹੀ ਇਹ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹਾਦਰਗੜ੍ਹ ਵਿੱਚ ਸਿਖਲਾਈ ਖੇਡ ਉਤਸਵ ਆਯੋਜਿਤ ਕੀਤਾ ਗਿਆ। ਇਹ ਜਿਹੜਾ ਉਤਸਵ ਸੀਗਾ ਉਹ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕੀਤਾ ਗਿਆ।
ਪੰਥ ਰਤਨ ਜਥੇਦਾਰ Gurcharan Singh ji Tohra Institute of Advance Studies in Sikhism ਸੰਸਥਾ ਦੇ ਵਿਦਿਆਰਥੀਆਂ ਵੱਲੋਂ ਅੱਜ ਇੰਸਟੀਚਿਊਟ ਦੇ ਪਲੇਗਰਾਊਂਡ ਦੇ ਵਿੱਚ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਗਈਆਂ ਨੇ। ਇਹ ਬੱਚਿਆਂ ਦੀਆਂ ਅੰਤਰੀਵੀ ਆਪਸੀ ਜਿਹੜੇ ਹੈਗੀਆਂ ਨੇ ਖੇਡਾਂ ਸੀ। ਇਹ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ ਔਰ ਗੁਰੂ ਗੋਬਿੰਦ ਸਿੰਘ ਦੀ ਗੁਰਤਾ ਗੱਦੀ ਨੂੰ ਦਿਵਸ ਨੂੰ ਸਮਰਪਿਤ ਖੇਡਾਂ ਕਰਵਾਈਆਂ ਗਈਆਂ ਨੇ। ਇਹਨਾਂ ਵਿੱਚ ਬੱਚਿਆਂ ਨੇ ਦੌੜਾਂ, ਰੱਸਾ ਕਿੱਸੇ, ਗੱਤਕਾ ਅਤੇ ਹੋਰ ਇੱਕ ਦੋ ਤਰ੍ਹਾਂ ਦੀਆਂ ਖੇਡਾਂ ਦਾ ਵਿੱਚ ਉਹਨਾਂ ਨੇ ਆਪੋ ਆਪਣੇ ਦੀਆਂ ਕਾਰਗੁਜ਼ਾਰੀ ਦਿਖਾਈ ਹੈ। ਸੋ ਇਹ ਬੱਚਿਆਂ ਦੇ ਵਿੱਚ ਇੱਕ ਤਾਂ ਸਰੀਰਕ ਪੱਖ ਤੋਂ ਉਹਨਾਂ ਦੇ ਵਿੱਚ ਜੋਸ਼ ਭਰਨ ਲਈ, ਸਰੀਰਕ ਤੌਰ 'ਤੇ ਫਿੱਟ ਰਹਿਣ ਲਈ ਔਰ ਗੱਤਕਾ ਵਰਗੀ ਖੇਡ ਨੂੰ ਜਿਹੜਾ ਹੈਗਾ ਖਾਲਸੇ ਖੇਡ ਨੂੰ ਬੱਚਿਆਂ ਦੇ ਵਿੱਚ ਅਸੀਂ ਇੰਟਰੋਡਿਊਸ ਕਰਨ ਲਈ ਇਹ ਖੇਡਾਂ ਕਰਵਾ ਕਰਵਾਈਆਂ। ਬੱਚਿਆਂ ਨੇ ਬੜੇ ਉਤਸ਼ਾਹ ਦੇ ਨਾਲ ਇਹਨਾਂ ਬੱਚੇ ਬੱਚੀਆਂ ਦੋਹਾਂ ਨੇ ਇਹਨਾਂ ਖੇਡਾਂ ਵਿੱਚ ਭਾਗ ਲਿਆ ਵਾ ਔਰ ਸਾਡੇ ਟੀਚਰ ਸਾਹਿਬਾਨ ਨੇ, ਅਧਿਆਪਕ ਸਾਹਿਬਾਨ ਨੇ ਵੀ ਨਾਲ ਹੋ ਕੇ ਸਾਰਾ ਕੁਛ ਇਹ ਖੇਡ ਸਮਾਰੋਹ ਜਿਹੜਾ ਸੀ ਆਯੋਜਿਤ ਕੀਤਾ ਵਾ। ਮੈਂ ਇਸ ਲਈ ਆਪਣੇ ਅਧਿਆਪਕ ਸਾਹਿਬਾਨ ਨੂੰ ਔਰ ਬੱਚਿਆਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਵਾਂ ਕਿ ਉਹਨਾਂ ਨੇ ਸ਼ਹੀਦੀ ਦਿਵਸ ਨੂੰ ਸਮਰਪਿਤ ਇਹਨਾਂ ਜਦੋਂ ਖੇਡ ਸਮਾਰੋਹ ਆਪਾਂ ਆਯੋਜਿਤ ਕੀਤਾ ਸੀ ਉਹਦੇ ਵਿੱਚ ਭਾਗ ਲਿਆ ਔਰ ਬੱਚਿਆਂ ਨੇ ਇਹਦੇ ਵਿੱਚ ਇਨਾਮ ਵੀ ਪ੍ਰਾਪਤ ਕੀਤੇ ਨੇ ਅਤੇ ਬੱਚਿਆਂ ਨੂੰ ਅਸੀਂ ਸਰਟੀਫਿਕੇਟ ਵੀ ਦਿੱਤੇ ਨੇ। ਸੋ ਇਸ ਮੌਕੇ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਉਹ ਵੀ ਸਾਡੇ ਦਰਮਿਆਨ ਆਏ। ਉਹਨਾਂ ਨੇ ਇਹਨਾਂ ਖੇਡਾਂ ਦਾ ਆਨੰਦ ਮਾਣਿਆ ਔਰ ਅਖੀਰ ਵਿੱਚ ਬੱਚਿਆਂ ਨੂੰ ਸਰਟੀਫਿਕੇਟ ਦੇ ਕੇ, ਕਿਤਾਬਾਂ ਦੇ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਔਰ ਬੱਚਿਆਂ ਨੂੰ ਇਸੇ ਤਰੀਕੇ ਦੇ ਨਾਲ ਸਰੀਰਕ ਪੱਖ ਤੋਂ ਤੰਦਰੁਸਤ ਰਹਿਣ ਲਈ ਔਰ ਖੇਡਾਂ ਵਿੱਚ ਜ਼ੋਰ ਸ਼ੋਰ ਦੇ ਨਾਲ ਭਾਗ ਲੈਣ ਲਈ ਉਹਨਾਂ ਨੇ ਬੱਚਿਆਂ ਨੂੰ ਪ੍ਰੇਰਨਾ ਵੀ ਕੀਤੀ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦੇ ਵਿਸ਼ੇਸ਼ ਉਪਰਾਲੇ ਸਦਕਾ ਇਸ ਸੰਸਥਾ ਦੇ ਵਿੱਚ ਇਹ ਬੱਚਿਆਂ ਲਈ ਇਹ ਕੋਰਸ ਸ਼ੁਰੂ ਕੀਤੇ ਗਏ ਸੀ ਔਰ ਸਾਡੇ ਮਾਣਯੋਗ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ, ਉਹਨਾਂ ਦੇ ਸਹਿਯੋਗ ਸਦਕਾ ਵੀ ਇਸ ਸੰਸਥਾ ਦੇ ਵਿੱਚ ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਪ੍ਰੋਵਾਈਡ ਕੀਤੀ ਜਾ ਰਹੀ ਹੈ, ਜਿੱਥੇ ਬੱਚਿਆਂ ਨੂੰ ਗੁਰਮਤਿ ਦੇ ਗਿਆਨ ਦੇ ਨਾਲ ਔਰ ਅਕਾਦਮਿਕ ਸਿੱਖਿਆ ਦੇ ਨਾਲ ਜੋੜਿਆ ਜਾ ਰਿਹਾ, ਉੱਥੇ ਸਿਹਤ ਦੇ ਪੱਖ ਤੋਂ ਵੀ ਅਸੀਂ ਬੱਚਿਆਂ ਨੂੰ ਤੰਦਰੁਸਤ ਰਹਿਣ ਲਈ ਉਹਨਾਂ ਨੂੰ ਇਸ ਤਰੀਕੇ ਦੀਆਂ ਖੇਡਾਂ ਦੇ ਵਿੱਚ ਜਿਹੜਾ ਹੈਗਾ ਆ ਰੁਚੀ ਲੈਣ ਲਈ, ਭਾਗ ਲੈਣ ਲਈ ਅਸੀਂ ਪ੍ਰੇਰਦੇ ਰਹਿੰਦੇ ਹਾਂ। ਸੋ ਇਹਦੇ ਵਾਸਤੇ ਸ਼੍ਰੋਮਣੀ ਕਮੇਟੀ ਦਾ ਇਹ ਬੜਾ ਵੱਡਾ ਉਪਰਾਲਾ ਹੈ, ਜਿੱਥੇ ਬੱਚਿਆਂ ਨੂੰ ਮਾਨਸਿਕ ਤੌਰ 'ਤੇ, ਗਿਆਨ ਦੇ ਤੌਰ 'ਤੇ, ਦਿਮਾਗੀ ਤੌਰ 'ਤੇ ਅਸੀਂ ਉਹਨਾਂ ਨੂੰ ਬੜੀ ਵੱਡੀ ਜਿਹੜੀ ਗਿਆਨ ਦੀ ਖੁਰਾਕ ਦੇ ਰਹੇ ਹਾਂ। ਇਹਦੇ ਨਾਲ ਨਾਲ ਸਿਹਤ ਦੇ ਪੱਖੋਂ ਤੋਂ ਵੀ ਬੱਚਿਆਂ ਨੂੰ ਅਸੀਂ ਉਹਨਾਂ ਦਾ ਖਿਆਲ ਰੱਖਦੇ ਹੋਏ ਬੱਚਿਆਂ ਨੂੰ ਚੰਗੀ ਸਿਹਤ ਦੇ ਨਾਲ ਜਿਹੜਾ ਹੈਗਾ ਨਰੋਈ ਸਿਹਤ ਦਾ ਉਪਦੇਸ਼ ਦੇ ਰਹੇ ਦਿੱਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ। ਇਹ ਲੰਗਰ ਦੀ ਸੇਵਾ ਉਹਨਾਂ ਦੇ ਵੱਲੋਂ ਬੰਨ ਬਣਨ ਦੀ ਸੇਵਾ ਦੌਰਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੋ ਹਜ਼ਾਰ ਬੋਰੀ ਅਤੇ ਲੰਗਰ ਦੀ ਸੇਵਾ ਕੀਤੀ ਗਈ। ਸ਼ਹੀਦ ਕਰਨਲ ਸਿੰਘ ਇਸ਼ੜੂ ਦੇ ਸ਼ਹੀਦੀ ਦਿਹਾੜੇ ਮੌਕੇ ਅਮਨ ਅਰੋੜਾ ਅਤੇ ਉਹਨਾਂ ਦੇ ਨਾਲ ਤਰਨਪ੍ਰੀਤ ਸਿੰਘ ਸੁੱਡ ਵੀ ਉੱਥੇ ਪਹੁੰਚੇ। ਆਓ ਜਾਣਦੇ ਹਾਂ ਉਹਨਾਂ ਵੱਲੋਂ ਇਸ ਮੌਕੇ ਕੀ ਕਿਹਾ ਗਿਆ।
ਬੜੀ ਹੈਰਾਨੀ ਦੀ ਗੱਲ, ਸਰਕਾਰਾਂ ਬੜੀਆਂ ਆਈਆਂ, ਅਕਾਲੀ ਆਏ, ਕਾਂਗਰਸੀ ਆਏ। ਹੈਰਾਨੀ ਦੀ ਗੱਲ, ਇਸੜੂ ਦੇ ਵਿੱਚ ਕਿਸੇ ਵੀ ਬੰਦੇ ਨੇ ਅੱਜ ਤੱਕ ਇੱਕ ਚਵੰਨੀ, ਇੱਕ ਪੈਸਾ ਵੀ ਨਹੀਂ ਸੀ ਖਰਚਿਆ। ਸਰ, ਸਾਢੇ ਤਿੰਨ ਸਾਲ ਹੋਏ ਨੇ, ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਮੈਂ ਇਸ ਪਿੰਡ ਦੀ ਉਹ ਗੱਲ ਦੱਸਦਾ, ਬਾਕੀ ਤਾਂ ਸਾਰੀਆਂ ਗੱਲਾਂ ਇੱਕ ਪਾਸੇ ਛੱਡ ਦਿਓ। ਸਾਢੇ ਤਿੰਨ ਸਾਲ ਦੇ ਅੰਦਰ ਅਸੀਂ ਇਸੜੂ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਜੇ ਬਣਾਇਆ ਤਾਂ ਇਸੜੂ ਚ ਮੁਹੱਲਾ ਕਲੀਨਿਕ ਬਣਾਇਆ। ਨੰਬਰ ਦੋ, ਜੇਕਰ ਅਸੀਂ ਬਣਾਇਆ ਤਾਂ ਇਸੜੂ ਦੇ ਵਿੱਚ ਲਾਇਬ੍ਰੇਰੀ ਤਿਆਰ ਕਰਕੇ ਦਿੱਤੀ ਟੌਪ ਕੁਆਲਿਟੀ ਦੀ। ਜੇਕਰ ਬਣਾਇਆ ਅਸੀਂ ਇਸੜੂ ਦੇ ਵਿੱਚ ਟੌਪ ਕੁਆਲਿਟੀ ਦਾ ਪੰਚਾਇਤ ਘਰ ਦਾ ਨੀਂਹ ਪੱਥਰ ਰੱਖ ਕੇ ਉਹਦਾ ਕੰਮ ਦੇਖੋ ਮੁਕੰਮਲ ਹੋਣ ਨੂੰ ਤਿਆਰ ਖੜਾ। ਜੇਕਰ ਪਿੰਡਾਂ ਦੇ ਟੋਭਿਆਂ ਦੀ ਸਫਾਈ ਦੀ ਗੱਲ ਕਰੀਏ, ਅੱਜ ਜੇ ਸਤਾਰਾਂ ਹਜ਼ਾਰ ਟੋਭੇ ਪੰਜਾਬ ਦੇ ਅੰਦਰ ਨੇ, ਅੱਜ ਤੱਕ ਇੱਕ ਵੀ ਸਰਕਾਰ ਨੇ, ਹਿਸਟਰੀ 'ਚ ਇੰਨੀਆਂ ਸਰਕਾਰਾਂ ਆ ਕੇ ਗਈਆਂ, ਕਿਸੇ ਨੇ ਮੁਕੰਮਲ ਟੋਭਿਆਂ ਦੀ ਸਫਾਈ, ਪਿੰਡਾਂ ਦਾ ਜਿਹੜਾ ਮੇਨ ਇਹ ਕੰਮ ਹੁੰਦਾ ਉਹਦੇ ਤੇ ਹੱਥ ਨਹੀਂ ਸੀ ਪਾਇਆ। ਅਸੀਂ ਸਾਢ ਅਸੀਂ ਸਤਾਰਾਂ ਹਜ਼ਾਰ ਟੋਭਿਆਂ ਨੂੰ ਆ ਪਿਛਲੇ ਦੋ ਮਹੀਨੇ ਪਹਿਲਾਂ ਮੌਨਸੂਨ ਤੋਂ ਪਹਿਲਾਂ ਉਹਨੂੰ ਸਾਫ਼ ਕਰਾ ਕੇ ਉਹਦੀ ਗਾਰ ਕਢਾ ਕੇ ਹਟੇ ਹਾਂ। ਉਰੇ ਬਸ ਨਹੀਂ, ਬੱਚਿਆਂ ਨੂੰ ਇਹ ਪੁਰਾਣੀਆਂ ਸਰਕਾਰਾਂ ਨਸ਼ੇ 'ਚ ਧੱਕ ਕੇ ਗਈਆਂ ਸੀ ਪੰਜਾਬ ਨੂੰ, ਧੱਕ ਕੇ। ਨਸ਼ੇ ਦੇ ਖਿਲਾਫ ਜੇਕਰ ਕੋਈ ਸਰਕਾਰ ਨੇ ਕੰਮ ਕੀਤਾ ਉਹ ਸੌਦਾਗਰ ਸੀ, ਉਹ ਸ਼ੈਲਟਰ ਦਿੰਦੇ ਸੀ, ਉਹਨਾਂ ਦੀਆਂ ਗੱਡੀਆਂ ਨਸ਼ੇ ਦੇ ਸੌਦਾਗਰ ਵਰਤਦੇ ਸੀ, ਘਰਾਂ ਦੇ ਵਿੱਚ ਨਸ਼ੇ ਦੇ ਸੌਦਾਗਰ ਰਹਿੰਦੇ ਸੀ। ਦੂਸਰੇ ਪਾਸੇ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ, ਅਮਨ ਅਰੋੜਾ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਅੱਜ ਪੰਜਾਬ ਦੇ ਅੰਦਰ ਜਿਹੜੀ ਐਡੀ ਵੱਡੀ ਇਹ ਨਸ਼ੇ ਨੂੰ ਠੱਲ ਪਾਈ ਹੈ, ਇਹ ਉਸੇ ਦਾ ਨਤੀਜਾ, ਉਸੇ ਦਾ ਨਤੀਜਾ ਕਿ ਅੱਜ ਅਸੀਂ ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਨਸ਼ੇ ਤੋਂ ਮੋੜਾ ਕੱਟ ਕੇ ਮੁੱਖ ਧਾਰਾ 'ਚ ਆ ਰਹੇ ਨੇ, ਅਸੀਂ ਉਹ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਲਿਜਾਣ ਲਈ ਅਸੀਂ ਇਸ ਆ ਜਿਹੜੀ ਸਾਡੀ ਟੈਨਿਓਰ ਹੈ, ਇਹਦੇ ਵਿੱਚ ਵਿੱਚ ਅਸੀਂ ਤੇਰਾਂ ਹਜ਼ਾਰ ਦੇ ਕਰੀਬ ਨਵੇਂ ਟੌਪ ਕੁਆਲਿਟੀ ਦੇ ਖੇਡ ਮੈਦਾਨ ਬਣਾ ਕੇ ਤਿਆਰ ਕਰਨ ਲੱਗੇ ਹੋਏ ਹਾਂ।
ਅੱਜ ਜਦ ਆਪਾਂ ਮਾਸਟਰ ਕਰਨੈਲ ਸਿੰਘ ਈਸੜੂ ਜੀ ਦੀ ਗੱਲ ਕਰਦੇ ਹਾਂ, ਇੱਥੋਂ ਆਪਣੇ ਪਰਿਵਾਰ ਦੇ ਵਿੱਚੋਂ ਸਾਰਾ ਸੁੱਖ ਆਰਾਮ ਛੱਡ ਕੇ ਸੈਂਕੜੇ ਮੀਲ ਦੂਰ ਗੋਆ ਦੇ ਵਿੱਚ ਗੋਆ ਨੂੰ ਆਜ਼ਾਦ ਕਰਾਉਣ ਦੇ ਲਈ ਪੁਰਤਗਾਲੀਆਂ ਤੋਂ, ਇਹ ਜਜ਼ਬਾ ਕਿਹਦੇ ਵਿੱਚ ਹੋ ਸਕਦਾ ਸੀਗਾ? ਸਿਰਫ ਉਸੇ ਵਿਅਕਤੀ ਦੇ ਵਿੱਚ ਹੋ ਸਕਦਾ ਸੀਗਾ ਜਿਹਦੇ ਉੱਪਰ ਪਰਮਾਤਮਾ ਦੀ ਕਿਰਪਾ ਅਪਰੰਪਾਰ ਹੋਵੇ, ਜਿਹਦੇ ਵਿੱਚ ਦੇਸ਼ ਨੂੰ ਇੱਕ ਇੱਕ ਪਰਿਵਾਰ ਸਮਝਣ ਦੀ ਸਮਰੱਥਾ ਹੋਵੇ ਤੇ ਇੰਨੀ ਦੂਰ ਜਾ ਕੇ ਲੜਾਈਆਂ ਲੜਨ ਦਾ ਜਿਹਦੇ ਵਿੱਚ ਜਿਗਰਾ ਹੋਵੇ, ਉਹੀ ਕਰ ਸਕਦਾ ਸੀਗਾ। ਸ਼ਹੀਦ ਭਗਤ ਸਿੰਘ ਜੀ ਹੋਣੀ ਛੋਟੀਆਂ ਉਮਰਾਂ ਦੇ ਵਿੱਚ ਬਾਈ ਬਾਈ ਤੇਈ ਤੇਈ ਸਾਲਾਂ ਦੇ ਵਿੱਚ ਇਹ ਯੋਧੇ ਆਪਦੀਆਂ ਜਾਨਾਂ ਵਾਰ ਗਏ। ਸ਼ਹੀਦ ਊਧਮ ਸਿੰਘ ਦੀ ਗੱਲ ਕਰ ਲਈਏ, ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ ਇੱਕੀ ਸਾਲ ਬਾਅਦ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਲੈਣਾ, ਮੈਂ ਸਮਝਦਾ ਕਿ ਕੋਈ ਖਾਲਾ ਜੀ ਦੇ ਵਾੜੇ ਨਹੀਂ ਸੀਗੇ ਇਹ। ਇਹ ਜਿਨ੍ਹਾਂ ਦੇ ਉੱਪਰ ਪ੍ਰਮਾਤਮਾ ਨੇ ਮਿਹਰਾਂ ਕੀਤੀਆਂ ਹੋਣ, ਜਿਨ੍ਹਾਂ ਦੇ ਨੂੰ ਇੱਕ ਐਡਾ ਸ਼ੇਰ ਜਿੱਡਾ ਜਿਗਰਾ ਦਿੱਤਾ ਹੋਵੇ ਤੇ ਜਿਹੜੇ ਦੇਸ਼ ਨੂੰ ਆਪਦੇ ਨਿੱਜ ਤੋਂ ਉੱਪਰ ਸਮਝਦੇ ਹੋਣ, ਉਹੀ ਲੋਕ ਕਰ ਸਕਦੇ ਸੀਗੇ। ਅੱਜ ਆਪਾਂ ਇਹ ਆਜ਼ਾਦੀ ਦੇ ਦਿਹਾੜੇ ਮਨਾ ਰਹੇ ਤੇ ਜੇ ਇਹਨਾਂ ਲੋਕਾਂ ਨੇ, ਇਹਨਾਂ ਮਹਾਨ ਯੋਧਿਆਂ ਨੇ ਆਜ਼ਾਦੀ ਇਸ ਕਰਕੇ ਨਹੀਂ ਲਈ ਸੀਗੀ ਕਿ ਪੈਂਹਠ ਸੱਤਰ ਸਾਲ ਅੱਸੀ ਸਾਲ ਬਾਅਦ ਵੀ ਆਪਾਂ ਕਰਪਸ਼ਨਾਂ ਦੀ ਗੱਲ ਕਰੀਏ, ਆਪਾਂ ਨਸ਼ਿਆਂ ਦੀ ਗੱਲ ਕਰੀਏ, ਆਪਾਂ ਉਹਨਾਂ ਚੀਜ਼ਾਂ ਦੀ ਗੱਲ ਕਰੀਏ, ਇਸ ਕਰਕੇ ਨਹੀਂ ਲੈ ਕੇ ਦਿੱਤੀ ਸੀਗੀ ਆਪਾਂ ਨੂੰ। ਪਰ ਬਦਕਿਸਮਤੀ ਇਹੀ ਰਹੀ ਕਿ ਜਿਸ ਮਕਸਦ ਦੇ ਲਈ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਸੀਗੀਆਂ, ਉਹ ਸਮੇਂ-ਸਮੇਂ ਦੀਆਂ ਸਰਕਾਰਾਂ ਪੰਜਾਬ ਦੇ ਵਿੱਚ ਮੇਰੇ ਵੀਰੋ ਉਹ ਮਾਹੌਲ ਨਹੀਂ ਦੇ ਸਕੀਆਂ ਕਿ ਉਹਨਾਂ ਦੇ ਸੁਪਨੇ ਸਾਕਾਰ ਕੀਤੇ ਜਾ ਸਕਣ। ਆ ਮੇਰੇ ਵੀਰ ਗਿਆਸਪੁਰਾ ਜੀ ਹੋਣੀ, ਮੇਰੇ ਵੀਰ ਸੋਹਨ ਸਾਹਿਬ ਹੋਣੀ ਗੱਲ ਕਰਕੇ ਗਏ ਨੇ ਪਿਛਲੇ ਸਰਕਾਰਾਂ, ਚਾਹੇ ਬਹੁਤ ਪਵਿੱਤਰ ਦਿਹਾੜਾ ਹੈ, ਬਹੁਤ ਪਵਿੱਤਰ ਮੰਚ ਹੈ, ਇਹੋ ਜਿਹੇ ਸਮੇਂ ਕੋਈ ਰਾਜਨੀਤਿਕ ਗੱਲ ਕਰਦੇ ਚੰਗੇ ਨਹੀਂ ਲੱਗਦੇ ਹੈਗੇ, ਪਰ ਅੱਜ ਸਵਾਲ ਇਹਨਾਂ ਲੋਕਾਂ ਨੂੰ ਜ਼ਰੂਰ ਕਰਨੇ ਬਣਦੇ ਨੇ ਕਿ ਕਿਉਂ ਪੰਜ ਦਰਿਆਵਾਂ ਦੇ ਦੀ ਧਰਤੀ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ ਕਿਉਂ? ਅੱਜ ਜਦੋਂ ਮੈਂ ਅੱਜ ਇੱਥੋਂ ਐਂਟਰ ਕਰ ਰਿਹਾ ਸੀ ਅੰਦਰ, ਕਹਿੰਦੇ ਜੀ ਤੁਹਾਡਾ ਤਾਂ ਇਸ ਗੱਲ ਦੇ, ਤੁਹਾਡੀ ਸਰਕਾਰ ਦਾ ਇਸ ਗੱਲ ਦਾ, ਕਿਸੇ ਸਾਥੀ ਨੇ ਆ ਕੇ ਕਿਹਾ ਕਿ ਇਸ ਗੱਲ ਦੇ ਲਈ ਸ਼ੁਕਰੀਆ ਤੁਹਾਡਾ ਕਰਦੇ ਹਾਂ ਕਿ ਘੱਟੋ ਘੱਟ ਜਿਹੜੀ ਨਸ਼ਿਆਂ ਨੂੰ ਠੱਲ ਹੈ ਜਿਹੜੀ ਜਿਹਤੋਂ ਸਾਡੇ ਗੁਰੂ ਸਾਹਿਬਾਨ ਨੇ ਵੀ ਵਰਜਿਤ ਕੀਤਾ ਹੈ, ਤੇ ਮੈਂ ਸਮਝਦਾ ਕਿ ਕੋਹਾਂ ਦੂਰ ਜੈ ਜਵਾਨ ਜੈ ਕਿਸਾਨ ਵਾਲੀ ਇਸ ਪਵਿੱਤਰ ਧਰਤੀ ਦੇ ਲੋਕਾਂ ਨੂੰ ਰਹਿਣਾ ਚਾਹੀਦਾ ਹੈ। ਉਹ ਮੈਨੂੰ ਸਾਥੀ ਕਹਿ ਰਹੇ ਸੀਗੇ ਕਿ ਤੁਹਾਡਾ ਤਾਂ ਜੀ ਇਸ ਗੱਲ ਦੇ ਲਈ ਧੰਨਵਾਦ ਕਰਦੇ ਹਾਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਐਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।